ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ ਤੇ ਸਾਰਿਆਂ ਦੇ ਘਰ ਵਿੱਚ ਸੁੱਖ ਸ਼ਾਂਤੀ ਰੱਖਣ। ਤੇ ਆਪਾਂ ਲੱਗੇ ਸੀ ਅੱਜ ਨਿਊਟਰੀ ਬਣਾਉਣ, ਤੇ ਇਹ ਆਪਣੇ ਕੋਲ ਹੈਗੀ ਹੈ ਬਰੀਕ ਵਾਲੀ ਨਿਊਟਰੀ, ਵੀ ਨਾ ਜ਼ਿਆਦਾ ਮੋਟੀ ਤੇ ਨਾ ਜ਼ਿਆਦਾ, ਜਿਹੜਾ ਮੀਡੀਅਮ ਸਾਈਜ਼ ਹੁੰਦਾ ਉਹ ਇਹ। ਆਪਣੇ ਕੋਲ ਮੋਟੀ ਵੀ ਹੈਗੀ ਹੈ, ਚੂਰਾ ਵੀ ਹੈਗਾ, ਪਰ ਅੱਜ ਆਪਾਂ ਬਣਾਉਣ ਲੱਗੇ ਹਾਂ ਮੀਡੀਅਮ ਸਾਈਜ਼ ਵਾਲੀ। ਤੇ ਇਹ ਇੱਕ ਪੈਕਟ ਆਪਣਾ ਬਣ ਜਾਣਾ, ਤੇ ਜਿਹਦੇ ਲਈ ਆਪਾਂ ਰੱਖਿਆ ਪਾਣੀ, ਤੇ ਪਾਣੀ ਆਪਾਂ ਗਰਮ ਕਰਦੇ ਪਏ ਹਾਂ। ਤੇ ਆਪਾਂ ਹੁਣ ਪਾਣੀ ਆਪਣਾ ਗਰਮ ਹੋ ਗਿਆ ਤੇ ਆਪਾਂ ਇਹਨੂੰ ਨਿਊਟਰੀ ਨੂੰ ਵਿੱਚ ਪਾ ਦਾਂਗੇ। ਮਾੜਾ ਜਿਹਾ ਮੈਨੂੰ ਦੇਖ ਲਾਂ, ਵਿੱਚ ਕਈ ਵਾਰੀ ਕੋਈ ਚੀਜ਼ ਹੁੰਦੀ, ਵੈਸੇ ਘੱਟ ਹੀ ਹੁੰਦਾ ਹੈ, ਪਰ ਕਈ ਵਾਰੀ ਚਲੋ ਦੇਖ ਲੈਣਾ ਚਾਹੀਦਾ ਫਿਰ ਵੀ, ਹੈ ਨਾ। ਤੇ ਆਪਾਂ ਛਾਂਟ ਕੇ ਮਾੜਾ ਜਿਹਾ, ਵੈਸੇ ਤਾਂ ਚਲੋ ਸਾਫ਼ ਹੀ ਕਰਕੇ ਪਾਈ ਹੁੰਦੀ ਪੈਕਟਾਂ 'ਚ, ਪਰ ਫਿਰ ਵੀ ਆਪਾਂ ਆਪਣੇ ਮਨ ਦੀ ਸ਼ੰਕਾ ਦੂਰ ਕਰ ਲੈਂਦੇ ਹਾਂ। ਤੇ ਲਓ ਜੀ, ਇੱਥੇ ਆਪਾਂ ਨਿਊਟਰੀ ਪਾ ਦਿੱਤੀ ਵਿੱਚ ਤੇ ਬਣਾ ਦਿਆਂਗੇ। ਤੇ ਇਹਦੇ ਵਿੱਚ ਨਾ ਝੱਗ ਜਿਹੀ ਬਣ ਜਾਏਗੀ, ਤੇ ਕਿਉਂਕਿ ਇਹਦਾ ਆਪਣਾ ਕੋਈ ਐਡਾ ਟੇਸਟ ਨਹੀਂ ਹੁੰਦਾ, ਇਹਨੂੰ ਬਸ ਤੜਕੇ ਨਾਲ ਹੀ, ਤੇ ਆਪਾਂ ਬਣਾਵਾਂਗੇ ਬਿਨਾਂ ਦਹੀਂ ਤੋਂ। ਹੁਣ ਇਹਨੂੰ 2 ਕੁ ਮਿੰਟ ਆਪਾਂ ਬਸ ਰੱਖਾਂਗੇ ਗਰਮ ਪਾਣੀ ਦੇ ਵਿੱਚ, ਤੇ ਫਿਰ ਆਪਾਂ ਇਹਨੂੰ ਕੱਢ ਲਾਂਗੇ। ਬਸ 2 ਕੁ ਮਿੰਟ ਹੀ ਰੱਖਾਂਗੇ। ਤੇ 2 ਮਿੰਟ ਵਾਸਤੇ ਆਪਣਾ ਗੈਸ ਸਿਮ ਹੈ, ਤੇ 2 ਮਿੰਟ ਵਾਸਤੇ ਬਸ ਰੱਖਾਂਗੇ ਆਪਾਂ ਇਹਨੂੰ। ਤੇ ਉਨੀ ਦੇਰ ਆਪਾਂ ਕਰਦੇ ਹਾਂ ਤੜਕੇ ਦੀ ਤਿਆਰੀ। ਤੇ ਆਹ ਆਪਾਂ ਚੀਰ ਲਿਆ ਸੀ ਗੰਢਾ, ਤੇ ਆਹ ਆਪਾਂ ਨਾ ਆਹ ਬਣਾ ਲਿਆ ਪੇਸਟ। ਇਹਦੇ ਵਿੱਚ ਹੀ ਪਾ ਲਿਆ ਟਮਾਟਰ ਤੇ ਵਿੱਚ ਹੀ ਆਪਾਂ ਲਸਣ ਤੇ ਅਦਰਕ ਤੇ ਹਰੀਆਂ ਮਿਰਚਾਂ, ਚਾਰ ਚੀਜ਼ਾਂ। ਆਪਾਂ ਚਾਰਾਂ ਚੀਜ਼ਾਂ ਦਾ ਨਾ ਪੇਸਟ ਬਣਾ ਇੱਕ ਤਿਆਰ ਕਰ ਲਿਆ ਤੇ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣੇਗੀ। ਅੱਜ ਮੈਂ ਨਾ ਨਿਊਟਰੀ ਨੂੰ ਦਹੀਂ ਵਿੱਚ ਨਹੀਂ ਲਗਾਉਣਾ। ਕਈ ਵਾਰੀ ਮੈਂ ਪਹਿਲਾਂ ਨਿਊਟਰੀ ਨੂੰ ਦਹੀਂ ਵਿੱਚ ਲਗਾ ਕੇ ਨਾ ਤੇ ਫਿਰ ਬਣਾਉਂਦੀ ਹਾਂ, ਪਰ ਫਰਾਈ ਕਰਾਂਗੀ ਵੈਸੇ ਹਲਕਾ ਜਿਹਾ। ਤੇ ਇਹ ਆਪਣਾ ਇਹ ਵਾਲਾ ਹੋ ਗਿਆ ਤੜਕਾ ਤਿਆਰ। ਤੇ ਆਹ ਪਿਆਜ਼ ਆਪਾਂ ਇਸ ਤਰ੍ਹਾਂ ਕੱਟੇ ਨੇ। ਪਿਆਜ਼ ਆਪਾਂ ਨਾ ਮੋਟੇ ਤੇ ਨਾ ਬਰੀਕ, ਆਪਾਂ ਲੰਬੇ ਲੰਬੇ ਵੀ ਕੱਟ ਕਰ ਸਕਦੇ ਹਾਂ ਵੈਸੇ ਤੇ, ਪਰ ਆਪਾਂ ਇਸ ਤਰ੍ਹਾਂ ਕੱਟੇ ਨੇ, ਨਾ ਜ਼ਿਆਦਾ ਮੋਟੇ ਤੇ ਨਾ ਹੀ ਬਰੀਕ। ਤੇ ਇਹ ਆਪਾਂ ਤੜਕੇ ਦੀ ਤਿਆਰੀ ਕਰਕੇ ਰੱਖ ਲਈ ਹੈ। ਤੇ ਹੁਣ ਆਪਾਂ ਇੱਧਰ ਵੇਖਦੇ ਹਾਂ, ਮਾੜਾ ਜਿਹਾ ਬਸ ਹੋਰ ਹੋ ਜਾਵੇ, ਕਿਉਂਕਿ ਇਹ ਥੱਲੇ ਅੱਗ ਸਿਮ ਹੈ ਨਾ, ਤੇ ਇਸ ਕਰਕੇ ਅਜੇ ਝੱਗ ਜਿਹੀ ਨਹੀਂ ਬਣੀ। ਜਦੋਂ ਮਾੜੀ ਜਿਹੀ ਝੱਗ ਜਿਹੀ ਬਣ ਗਈ ਨਾ, ਤੇ ਫਿਰ ਇਹਨੂੰ ਬਾਹਰ ਕੱਢ ਕੇ ਠੰਡਾ ਕਰ ਲਾਂਗੇ। ਠੰਡਾ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਹਲਕਾ ਰੋਸਟ ਕਰਾਂਗੇ।
ਲਓ ਜੀ, ਸਿਮ ਅੱਗ ਤੇ ਆਪਾਂ ਰੱਖਿਆ ਸੀ, ਇਹਨੂੰ ਕਰਤਾ ਬੰਦ। ਤੇ ਇਹ ਵੇਖੋ, ਇਹਦਾ ਇੱਥੋਂ ਪਤਾ ਲੱਗ ਜਾਂਦਾ, ਆਹ ਵੇਖੋ ਕਿੰਨੀ ਜ਼ਿਆਦਾ ਸੌਫਟ ਹੋ ਗਈ। ਤੇ ਹੁਣ ਆਪਾਂ ਇਹਨੂੰ ਛਾਣ ਲਾਂਗੇ, ਬਹੁਤ ਜ਼ਿਆਦਾ ਸੌਫਟ ਹੋ ਗਈ। ਤੇ ਹੁਣ ਆਪਾਂ ਇਹਨੂੰ ਪੁਣ ਲੈਂਦੇ ਆਂ, ਛਾਣ ਲੈਂਦੇ ਆਂ। ਲਓ ਜੀ, ਇੱਥੇ ਆਪਾਂ ਇਹ ਨਿਊਟਰੀ ਸਾਰੀ ਵਿੱਚ ਪਾ ਦਿਆਂਗੇ। ਤੇ ਇਹਨੂੰ ਆਪਾਂ ਨਾ ਛਾਣ ਕੇ ਤੇ ਠੰਡੀ ਕਰ ਲਿਆ ਸੀ। ਤੇ ਹੁਣ ਆਪਾਂ ਇਹਨੂੰ ਹਲਕੀ ਫਰਾਈ ਕਰ ਲਾਂਗੇ। ਬਿਲਕੁਲ ਥੋੜ੍ਹਾ ਜਿਹਾ ਤੇਲ ਪਾਇਆ ਆਪਾਂ, ਬਸ ਇਹਨੂੰ ਹਲਕੀ ਫਰਾਈ ਕਰਨਾ ਆਪਾਂ, ਵੀ ਜਿਵੇਂ ਸੇਕ ਜਿਹਾ ਲੱਗ ਜਾਏ, ਜ਼ਿਆਦਾ ਆਪਾਂ ਨੂੰ ਕਰਨ ਦੀ ਲੋੜ ਨਹੀਂ ਹੁੰਦੀ। ਤੇ ਆਪਣੀ ਸਬਜ਼ੀ ਬਹੁਤ ਸੋਹਣੀ ਬਣੇਗੀ। ਤੇ ਇਹ ਨਾ ਆਪਾਂ ਸਿਮ ਹੀ ਕੀਤਾ ਹੋਇਆ ਇਹਨੂੰ, ਸਿਮ ਕੀਤਾ ਹੋਇਆ ਵੀ ਚਲੋ। ਅੱਜ ਤਾਂ ਸਾਰਾ ਦਿਨ ਨਾ ਮਨ ਖਰਾਬ ਜਿਹਾ ਰਿਹਾ, ਆਪਦੀਆਂ ਵੀਡੀਓ ਵੇਖਦੇ ਰਹੇ। ਉਹ ਵਿਚਾਰਾ ਪੁੱਤਰ ਰਾਜਵੀਰ ਜਵੰਦਾ, ਔਰ ਉਹਦੀ ਮਾਂ ਵੱਲ ਵੇਖ ਵੇਖ ਕੇ ਤੇ ਨਿੱਕੇ ਜਿਹੇ ਉਹਦੇ ਬੱਚੇ ਵੱਲ ਵੇਖ ਕੇ ਇੰਨਾ ਮਨ ਖਰਾਬ ਹੁੰਦਾ ਸੀ।
ਹੋਰ ਹੋਇਆ ਤਾਂ ਬੜਾ
ਪਤਾ ਨਹੀਂ ਕਿਸੇ ਸਿੰਗਰ ਨੇ ਚੁੱਕਿਆ ਹੋਇਆ ਸੀ ਛੋਟਾ ਜਿਹਾ। ਤੇ ਬੜਾ ਹੀ, ਮੈਂ ਤਾਂ ਵੀਡੀਓ ਵਿੱਚ ਹੀ ਉਹ ਮੁੜ ਕੇ ਕੱਟ ਦਿੱਤੀ ਵੀ ਵੇਖੀ ਨਹੀਂ ਪੂਰੀ। ਬੜਾ ਹੀ ਮਨ ਖਰਾਬ ਹੋਇਆ ਉਸ ਬੱਚੇ ਨੂੰ ਵੇਖ ਕੇ। ਤੇ ਮਾਂ ਵਿਚਾਰੀ 4 ਸਾਲ ਪਹਿਲਾਂ ਵੀ ਰੱਜ ਕੇ ਰੋ ਕੇ ਹਟੀਆਂ ਨੇ। ਚਲੋ ਹੁਣ ਪਰਮਾਤਮਾ ਉਹਨਾਂ ਨੂੰ ਹੈ ਨਾ ਆਰਾਮ ਦਿੰਦਾ, ਕੋਈ ਸੁੱਖ ਸ਼ਾਂਤੀ ਨਾਲ ਉਹਨਾਂ ਦੇ ਦਿਨ ਨਿਕਲ ਜਾਂਦੇ। ਪਰ ਇਹ ਆ ਵੀ ਜੋ ਲਿਖਿਆ ਵਾਹਿਗੁਰੂ ਨੇ ਹੋਣਾ ਤੇ ਉਹ ਹੀ ਆ।
ਇਹ ਤੇ
ਕਹਿੰਦੇ ਨਹੀਂ ਹੁੰਦੇ ਵੀ ਕੋਈ ਇੱਥੇ ਆਪਣੀ ਸਿਆਣਪ ਨਹੀਂ ਚੱਲਦੀ।
ਸਿੰਗਰ ਤਾਂ ਬੜਾ ਵਧੀਆ ਸੀ, ਸਾਰੇ ਹੀ ਇਹਦੇ ਜਿਹੜੇ ਸੌਂਗ ਸੀਗੇ ਪਰਿਵਾਰਕ ਜਿਹੇ ਸੀਗੇ।
ਪਰਿਵਾਰ ਵਿੱਚ ਬਹਿ ਕੇ ਸੁਣਨ ਵਾਲੇ। ਆਹ ਧੀਆਂ ਵਾਲਾ ਤੇ ਜਦੋਂ ਨਵਾਂ ਨਵਾਂ ਆਇਆ ਨਾ, ਤੇ ਲਾਇਆ ਸੀ ਸਟੇਟਸ ਆਪਣੇ, ਪਤਾ ਨਹੀਂ ਅਮਨ ਨੇ ਲਾਇਆ ਸੀ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਇਹ ਦੂਸਰਾ, ਇਹ ਕਿਹਨੇ ਗਾਇਆ ਵਾ? ਤੇ ਫਿਰ ਉਹਨੇ ਦੱਸਿਆ ਧੀਆਂ ਵਾਲਾ। ਤੇ ਜੰਮੇ ਨਾਲ ਦੇ ਤੂੰ ਸਟੇਟਸ ਲਾਇਆ ਹੋਇਆ ਸੀ। ਫਿਰ ਮੈਂ ਤੈਨੂੰ ਪੁੱਛਿਆ ਤੇ ਤੂੰ ਕਿਹਾ, "ਮੰਮੀ, ਉਸੇ ਗਾਇਕ ਨੇ, ਰਾਜਵੀਰ ਜਵੰਦਾ।" ਤੇ ਲੋਕ ਨਾ ਇਹਦੇ ਨਾਲ ਕੰਪੈਰੀਜ਼ਨ ਕਰਦੇ ਸੀ, ਇੰਨਾ ਸੋਹਣਾ। ਉਹ ਉੱਧਰ ਮੇਰੀ ਸਹੇਲੀ ਨਹੀਂ ਹੈਗੀ ਦੂਸਰੀ ਗਲੀ 'ਚ, ਤੇ ਅਜੇ ਮਹੀਨਾ ਵੀ ਨਹੀਂ ਹੋਇਆ ਉਸ ਗੱਲ ਨੂੰ, ਤੇ ਮੈਂ ਹੁਣ ਮਤਲਬ ਗੱਲ ਕਰਦੀ ਪਈ ਆਂ ਵੈਸੇ, ਤੇ ਉਹ ਕਹਿੰਦੀ, ਉਦੋਂ ਤੇ ਵਿਚਾਰਾ ਵੀ ਇਹ ਤੇ ਹੁਣ 10 ਦਿਨ ਹੀ ਪਹਿਲਾਂ ਸੱਟ ਲੱਗੀ ਇਹਨੂੰ, 10-11 ਦਿਨ।
ਹਾਂ, 10 ਕੁ ਦਿਨ।
ਤੇ ਮੈਂ ਕਿਹਾ ਵੀ ਮੈਨੂੰ ਤੇਰੇ ਨਾਲ ਨਾਰਾਜ਼ਗੀ ਆ, ਤੂੰ ਆਪਦੀ ਕੁੜੀ ਦੇ ਵਿਆਹ 'ਚ ਮੈਨੂੰ ਸੱਦਿਆ ਨਹੀਂ। ਤੇ ਕਹਿੰਦੀ, "ਭੈਣ ਜੀ, ਬਸ ਮੁੰਡਾ ਫੌਜੀ ਸੀ ਤੇ ਜਲਦੀ ਜਲਦੀ ਨਾਲ ਕਰ ਲਿਆ ਤੇ ਆਪਾਂ ਕਰਾਂਗੇ ਪ੍ਰੋਗਰਾਮ ਬਾਅਦ 'ਚ।" ਤੇ ਇੱਕੋ ਹੀ ਉਹਦਾ ਬੇਟਾ ਸੀ, ਉਹ ਵੀ ਨਹੀਂ ਬਾਹਰੋਂ ਆਇਆ। ਤੇ ਕਹਿੰਦੀ, "ਬੜਾ ਹੀ ਸੋਹਣਾ ਮੇਰਾ ਜਵਾਈ ਏ, ਉਹ ਨਹੀਂ ਹੈਗਾ ਗਾਇਕ ਰਾਜਵੀਰ ਜਵੰਦਾ, ਉਹਦੇ ਵਰਗਾ।" ਤੇ ਹੁਣ ਜਿੱਦਾਂ ਕੱਲ੍ਹ ਮੈਂ ਸੁਣਿਆ ਤੇ ਮੈਨੂੰ ਨਾ ਉਹਦੀ ਗੱਲ ਯਾਦ ਆਵੇ। ਮੈਂ ਕਿਹਾ, ਹਾਏ ਵੇਖੀਂ, ਲੋਕ ਤੇਰੇ ਨਾਲ ਤਾਂ ਕੰਪੈਰੀਜ਼ਨ ਕਰਦੇ ਸੀ ਸੁਹੱਪਣ ਦਾ, ਤੇ ਸਿਆਣਾ ਬੜਾ ਸੀ।
ਸਿਆਣਾ ਬੜਾ ਸੀ ਨਾ।
ਤੇ ਮੈਨੂੰ ਨਾ ਉਹਦੀ ਗੱਲ ਵਾਰ-ਵਾਰ ਯਾਦ ਆਵੇ। ਮੈਂ ਕਿਹਾ ਵਿਚਾਰੀ ਕਹਿੰਦੀ ਸੀ ਮੇਰਾ ਜਵਾਈ ਰਾਜਵੀਰ ਜਵੰਦੇ ਵਰਗਾ ਏ। ਤੇ ਬੜਾ ਹੀ ਮਨ ਨੂੰ ਦੁੱਖ ਹੋਇਆ। ਤੇ ਰੱਬ ਕਰੇ ਕਿਸੇ ਨਾਲ, ਕਿਸੇ ਬੱਚਿਆਂ ਦੇ ਬਾਪ ਨੂੰ ਕੁਛ ਨਾ ਹੋਵੇ। ਉਹ ਵਿਚਾਰੇ ਕਦੋਂ ਉੱਠਣਗੇ ਤੇ ਸੋਚਣਗੇ ਸਾਡਾ ਵੀ ਪਿਓ ਹੁੰਦਾ ਸੀ। ਬੜਾ ਔਖਾ ਏ।
ਉਮਰ ਵੀ ਕੋਈ ਨਹੀਂ ਸੀ, 35 ਸਾਲ ਕੋਈ ਉਮਰ ਹੁੰਦੀ?
ਮਾਂ ਬਾਪ ਤੇ ਪੁੱਤਰ ਭਾਵੇਂ ਬੱਚੇ ਬੁੱਢੇ ਵੀ ਹੋ ਜਾਣ ਨਾ, ਤੇ
ਚਲ ਥੋੜ੍ਹਾ ਇਹ ਹੁੰਦਾ ਵੀ ਉਮਰ ਭੋਗ ਕੇ ਜਿਹੜਾ ਬੰਦਾ ਜਾਂਦਾ, ਜਾਣਾ ਤਾਂ ਸਾਰਿਆਂ ਨੇ ਹੀ ਆ।
ਉੱਥੇ ਫਿਰ ਹੌਸਲਾ ਹੋ ਜਾਂਦਾ।
ਉਹ ਥੋੜ੍ਹਾ ਹੌਸਲਾ ਹੋ ਜਾਂਦਾ ਵੀ ਚਲੋ।
ਵੀ ਉੱਥੇ ਆਪਾਂ ਕਹਿੰਦੇ ਚਲੋ ਕੁਛ ਵੇਖ ਕੇ ਗਏ ਨੇ, ਬਾਗ ਪਰਿਵਾਰ ਵਿੱਚੋਂ ਗਏ ਨੇ। ਤੇ ਲਓ ਜੀ, ਇਹ ਆਪਣਾ ਹਲਕਾ ਜਿਹਾ ਫਰਾਈ ਹੋ ਗਿਆ, ਬਸ ਮਾੜਾ ਜਿਹਾ ਹੋਰ ਕਰ ਲੈਂਦੇ ਹਾਂ। ਤੇ ਫਿਰ ਆਪਾਂ ਇਹਨੂੰ ਤੜਕਾ ਲਾ ਦਿੰਦੇ ਹਾਂ। ਤੜਕਾ ਹੁਣ ਆਪਾਂ ਦੂਸਰੀ ਕੜਾਹੀ ਵਿੱਚ ਲਾ ਦਿਆਂਗੇ। ਤੇਲ ਆਪਣਾ ਹੋ ਗਿਆ ਗਰਮ ਤੇ ਇੱਥੇ ਆਪਾਂ ਪਾ ਕੇ ਪਿਆਜ਼। ਪਹਿਲਾਂ ਮੇਰਾ ਇਰਾਦਾ ਸੀ ਦੂਜੀ ਕੜਾਹੀ 'ਚ ਬਣਾਵਾਂਗੀ, ਫਿਰ ਮੈਂ ਨਾ ਇਹਨੂੰ ਇੱਧਰ ਕੱਢ ਲਿਆ ਪਰਾਤ 'ਚ। ਮੈਂ ਕਿਹਾ ਚੱਲ ਇਸੇ ਵਿੱਚ ਤੜਕਾ ਲਾ ਲੈਂਦੇ ਆਪਾਂ। ਹੁਣ ਆਪਾਂ ਇਹਨੂੰ ਤੜਕਾ ਲਾ ਲਾਂਗੇ, ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਤੇ ਇੱਧਰ ਆਪਾਂ ਧਨੀਆ ਵੀ ਕੱਟ ਲਿਆ ਤੇ ਆਹ ਆਪਣੇ ਕੋਲ ਲਸਣ, ਟਮਾਟਰ, ਹਰੀਆਂ ਮਿਰਚਾਂ ਤੇ ਅਦਰਕ ਦਾ ਪੇਸਟ ਇਕੱਠਾ। ਇਸ ਤਰ੍ਹਾਂ ਜੇ ਆਪਾਂ ਇਸ ਤਰ੍ਹਾਂ ਵੀ ਬਣਾਈਏ ਨਾ, ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਦੀ। ਤੁਸੀਂ ਬਣਾ ਕੇ ਵੇਖਿਓ, ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਦੀ। ਜਦੋਂ ਕਈ ਵਾਰੀ ਇੰਝ ਹੁੰਦਾ ਨਾ, ਜਿਵੇਂ ਅੱਜ ਪੂਰਾ ਮੂਡ ਜਿਹਾ ਵੀ ਨਹੀਂ ਵਧੀਆ ਹੈਗਾ, ਤੇ ਸਬਜ਼ੀ ਫਿਰ ਵੀ ਬਹੁਤ ਵਧੀਆ ਬਣ ਜਾਣੀ ਹੈ। ਚਲੋ ਜਿਵੇਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਬਜ਼ੀ ਤਾਂ ਬਣਾਉਣੀ। ਵੈਸੇ ਵੀ ਹੁਣ ਕਿਹੜਾ ਕਿਸੇ ਨੇ ਰੋਟੀ ਖਾਣੀ ਛੱਡ ਦੇਣੀ ਹੈ। ਰੋਟੀ ਤਾਂ ਉਦੋਂ ਹੀ ਮੰਨ ਲਓ ਆਪਾਂ ਕੋਲ ਖਾ ਲੈਂਦੇ ਹਾਂ, ਸਾਰਾ ਕੁਛ, ਚਾਹਵਾਂ ਵੀ ਪੀ ਲੈਂਦੇ ਹਾਂ। ਤੇ ਮੈਂ ਕਿਹਾ ਚੱਲ ਥੋੜ੍ਹਾ ਲੇਟ ਹੋ ਗਏ ਸੀਗੇ ਤੇ ਸਬਜ਼ੀ ਆਪਾਂ ਫਿਰ ਵੀ ਵਧੀਆ ਬਣਾਵਾਂਗੇ। ਤੇ ਆਪਣੇ ਗੰਢੇ ਜਦੋਂ ਭੁੱਜ ਗਏ ਤੇ ਫਿਰ ਆਪਾਂ ਇਹ ਪਾ ਦਿਆਂਗੇ। ਇੱਥੇ ਨਾ ਮੈਂ ਜਿਹੜਾ ਜੀਰਾ ਕੱਚਾ ਤਾਂ ਨਹੀਂ ਪਾਉਂਦੀ, ਮੈਂ ਭੁੰਨ ਕੇ ਜੀਰਾ ਰੱਖਿਆ ਹੋਇਆ। ਵੀ ਜਿਵੇਂ ਬਜ਼ੁਰਗਾਂ ਦੇ ਫਿਰ ਦੰਦ ਨਹੀਂ ਹੁੰਦੇ ਤੇ ਉਹ ਕਈ ਵਾਰੀ ਨਾ ਵਿੱਚ ਜਿਹੜਾ ਕੋਈ ਮਾੜਾ ਮੋਟਾ ਹੁੰਦਾ ਨਾ ਮਾਸ ਜਿਹਾ ਜਾਂ ਇੱਕ ਅੱਧਾ ਦੰਦ ਹੁੰਦਾ, ਉਹਦੇ ਵਿੱਚ ਜੀਰਾ ਫਸ ਜਾਂਦਾ। ਫਿਰ ਬਜ਼ੁਰਗਾਂ ਨੂੰ ਦਿੱਕਤ ਆਉਂਦੀ ਹੈ, ਫਿਰ ਆਪਣੇ ਵੀ ਸਵਾਦ ਆਪਾਂ ਕੀ ਕਰਨੇ ਆ, ਜੇ ਪਾਉਣਾ ਹੋਵੇ ਤਾਂ ਕੱਚਾ ਜੀਰਾ ਆਪਾਂ ਇਹਦੇ ਵਿੱਚ ਐਡ ਕਰ ਸਕਦੇ ਹਾਂ। ਪਰ ਮੈਂ ਇਸ ਕਰਕੇ ਨਹੀਂ ਪਾਉਂਦੀ, ਕਿਸੇ ਸਬਜ਼ੀ 'ਚ ਪਾ ਲੈਂਦੀ ਹਾਂ, ਕਿਸੇ 'ਚ ਨਹੀਂ ਪਾਉਂਦੀ। ਇੱਥੇ ਮੈਂ ਨਹੀਂ ਪਾਇਆ, ਭੁੰਨਿਆ ਹੋਇਆ ਜੀਰਾ ਪਾਵਾਂਗੀ। ਮੈਂ ਭੁੰਨ ਕੇ ਜੀਰਾ ਬਹੁਤ ਰੱਖਦੀ ਹਾਂ ਤੇ ਭੁੰਨਿਆ ਹੋਇਆ ਜੀਰਾ ਪਾਵਾਂਗੀ। ਤੇ ਇੱਥੇ ਆਪਾਂ ਪਾ ਦਿਆਂਗੇ ਆਹ ਸਾਰਾ ਕੁਛ ਜਿਹੜਾ ਆਪਾਂ ਮਿਕਸ ਕਰਕੇ ਰੱਖਿਆ ਹੋਇਆ।
ਲਓ ਜੀ, ਇਹ ਹੁਣ ਮਸਾਲਾ ਆਪਾਂ ਭੁੰਨਾਂਗੇ ਚੰਗੀ ਤਰ੍ਹਾਂ। ਤੇ ਇੱਧਰ ਆਪਾਂ ਨਾ ਪਾਣੀ ਗਰਮ ਰੱਖਿਆ। ਇਸ ਚੀਜ਼ ਦਾ ਖਾਸ ਖਿਆਲ ਰੱਖਣਾ ਕਿ ਜਿਹੜਾ ਆਪਾਂ ਜਿੰਨਾ ਕੁ ਪਾਣੀ ਵਿੱਚ ਪਾਉਣਾ ਨਾ, ਦੋ ਕੌਲੀਆਂ ਪਾਣੀ ਪੈ ਜਾਣਾ। ਤੇ ਜਿਹੜਾ ਆਪਾਂ ਪਾਣੀ ਪਾਉਣਾ ਨਾ, ਉਹ ਆਪਣਾ ਪਾਣੀ ਗਰਮ ਕੋਸਾ ਪਾਣੀ ਹੋਣਾ ਚਾਹੀਦਾ, ਪਾਣੀ ਠੰਡਾ ਨਹੀਂ ਹੋਣਾ ਚਾਹੀਦਾ। ਜੇਕਰ ਇੱਥੇ ਆਪਾਂ ਠੰਡਾ ਪਾਣੀ ਪਾ ਲਿਆ ਤੇ ਆਪਣੀ ਨਿਊਟਰੀ ਜਿਹੜੀ ਆ ਉਹ ਕਰੜੀ ਹੋ ਜਾਏਗੀ, ਚੀੜੀ ਹੋ ਜਾਏਗੀ ਤੇ ਟੇਸਟ ਚੇਂਜ ਹੋ ਜਾਏਗਾ, ਮਤਲਬ ਉਹ ਆਪਣੀ ਸਬਜ਼ੀ ਜਿਹੜੀ ਨਾ ਤੇ ਸਵਾਦ ਨਹੀਂ ਬਣੇਗੀ। ਤੇ ਇਸ ਕਰਕੇ ਇਸ ਚੀਜ਼ ਦਾ ਧਿਆਨ ਰੱਖਿਓ ਕਿ ਪਾਣੀ ਹਮੇਸ਼ਾ ਗਰਮ ਹੀ ਪਾਉਣਾ ਹੈ। ਲਓ ਜੀ, ਆਪਣੇ ਤੜਕੇ ਨੇ ਤੇਲ ਛੱਡ ਦਿੱਤਾ। ਆਹ ਦੇਖੋ, ਤੇਲ ਛੱਡ ਦਿੱਤਾ। ਹੁਣ ਇੱਥੇ ਆਪਾਂ ਪਾਵਾਂਗੇ, ਸਭ ਤੋਂ ਪਹਿਲਾਂ ਨਮਕ ਪਾਵਾਂਗੇ। ਆਪਾਂ ਨਮਕ ਪਾ ਲਿਆ। ਫਿਰ ਆਪਾਂ ਪਾਵਾਂਗੇ ਹਲਦੀ। ਇਹ ਆਪਾਂ ਹਲਦੀ ਪਾ ਲਈ, ਇਹ ਆਪਣੀ ਨਾ ਘਰ ਦੀ ਹਲਦੀ ਹੈ। ਤੇ ਮਤਲਬ ਕਿ ਹਲਦੀ ਪਾ ਲਈ ਤੇ ਆਹ ਆਪਾਂ ਪਾ ਲਿਆ ਭੁੰਨਿਆ ਹੋਇਆ ਜੀਰਾ। ਆਹ ਵੇਖ ਲਓ, ਜੀਰਾ ਓਨਾ ਵੱਧ ਪਾ ਲਿਆ। ਤੇ ਆਹ ਆਪਾਂ ਪਾ ਲਿਆ ਧਨੀਆ ਪਾਊਡਰ ਤੇ ਕਾਲੀ ਮਿਰਚ। ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਅੰਬਚੂਰ, ਬਿਲਕੁਲ ਥੋੜ੍ਹਾ ਜਿਹਾ। ਤੇ ਇੱਧਰ ਆਪਾਂ ਹਲਕੀ ਜਿਹੀ ਪਾਵਾਂਗੇ, ਕਿਉਂਕਿ ਮੈਂ ਹਰੀ ਮਿਰਚ ਪਾਈ ਕਲਰ ਵਾਸਤੇ, ਬਿਲਕੁਲ ਮਾੜੀ ਜਿਹੀ। ਤੇ ਲਓ ਜੀ, ਹੁਣ ਇਸ ਮਸਾਲੇ ਨੂੰ ਆਪਾਂ ਹਿਲਾਈਏ। ਮਸਾਲੇ ਵਿੱਚ ਵੀ ਆਪਾਂ ਜਿਹੜਾ ਮਾੜਾ ਜਿਹਾ ਪਾਣੀ ਪਾਉਣਾ ਹੈ ਨਾ, ਉਹ ਵੀ ਆਪਾਂ ਕੋਸਾ ਹੀ ਪਾਣੀ ਪਾਉਣਾ। ਇੱਥੇ ਆਪਾਂ ਨੂੰ ਇੱਕ ਵਾਰੀ ਮਾੜਾ ਜਿਹਾ ਪਾਣੀ ਪਾਉਣਾ ਪਏਗਾ। ਇਸ ਕੌਲੀ ਨਾਲ ਆਪਾਂ ਪਾ ਲੈਂਦੇ ਹਾਂ ਤੇ ਹਲਕਾ ਜਿਹਾ ਪਾਣੀ ਪਾਉਣਾ। ਲਓ ਜੀ, ਇੱਥੇ ਹੁਣ ਆਪਾਂ 2-3 ਮਿੰਟ ਲਈ ਇੱਕ ਵਾਰੀ ਆਪਾਂ ਮਸਾਲੇ ਨੂੰ ਫਿਰ ਦੁਬਾਰਾ ਭੁੰਨਾਂਗੇ, ਤਾਂ ਜੋ ਜਿਹੜੀ ਆਪਣੀ ਸਬਜ਼ੀ ਉਹ ਬਹੁਤ ਹੀ ਟੇਸਟੀ ਬਣੇਗੀ। ਸਬਜ਼ੀ ਆਪਣੀ ਇੱਕਦਮ ਬਹੁਤ ਵਧੀਆ ਬਣੇਗੀ। ਨਿਊਟਰੀ ਆਪਣੀ ਦੇਖੋ ਕਿੰਨੀ ਜ਼ਿਆਦਾ ਵਧੀਆ। ਹੁਣ ਆਪਾਂ ਪਾਤਾ ਨਿਊਟਰੀ, ਇੱਕ ਵਾਰੀ ਆਪਾਂ ਇਹਨੂੰ ਹਿਲਾਵਾਂਗੇ। ਜਿਹੜਾ ਮਸਾਲਾ ਹੈ ਨਾ, ਵਿੱਚ ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾ ਦਿੰਦੇ ਹਾਂ ਤੇ ਹਿਲਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਣੀ ਪਾ ਦਿਆਂਗੇ। ਲਓ ਜੀ, ਇੱਥੇ ਜਿਹੜਾ ਆਪਣਾ ਮਸਾਲਾ ਹੈ, ਉਹ ਚੰਗੀ ਤਰ੍ਹਾਂ ਹਿਲਾਤਾ ਆਪਾਂ। ਦੇਖੋ, ਸਾਰਾ ਮਸਾਲਾ ਵਿੱਚ ਰਚ ਗਿਆ। ਤੇ ਹੁਣ ਇੱਥੇ ਆਪਾਂ ਪਾਵਾਂਗੇ ਪਾਣੀ। ਪਾਣੀ ਆਪਾਂ, ਲਓ ਜੀ, ਇੱਥੇ ਆਪਾਂ ਕੋਸਾ ਪਾਣੀ ਪਾਤਾ।
ਇੱਕ ਵਾਰੀ ਆਪਾਂ ਦੋ ਕੌਲੀਆਂ ਪਾਣੀ ਪਾਇਆ ਤੇ ਆਪਾਂ ਇਹਨੂੰ ਹਿਲਾ ਕੇ ਵੇਖਦੇ ਹਾਂ। ਥੋੜ੍ਹਾ ਜਿਹਾ ਪਾਣੀ ਹੋਰ ਪਾਉਣਾ ਪਏਗਾ ਤੇ ਫਿਰ ਆਪਣੀ ਨਿਊਟਰੀ ਜਿਹੜੀ ਹੈ ਨਾ, ਬਹੁਤ ਹੀ ਸੋਹਣੀ ਬਣੇਗੀ। ਇੱਥੇ ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ। ਲਓ ਜੀ, ਹੁਣ ਜਿਹੜੀ ਆਪਣੀ ਨਿਊਟਰੀ ਬਹੁਤ ਜ਼ਿਆਦਾ ਵਧੀਆ ਬਣ ਜਾਏਗੀ। ਤੇ ਹੁਣ ਆਪਾਂ ਇੱਥੇ ਇਹਨੂੰ ਢੱਕ ਦਿਆਂਗੇ ਤੇ ਬਸ 2-4 ਮਿੰਟ ਦੇ ਵਿੱਚ ਆਪਣੀ ਸਬਜ਼ੀ ਤਿਆਰ ਹੋ ਜਾਣੀ ਹੈ। ਵੱਧ ਤੋਂ ਵੱਧ 5 ਮਿੰਟ ਲੱਗਣਗੇ। ਜੀ, ਸਬਜ਼ੀ ਆਪਣੀ ਹੋ ਗਈ ਤਿਆਰ। ਉੱਤੋਂ ਦੀ ਪਾਤਾ ਆਪਾਂ ਇੱਕ ਚਮਚਾ ਦੇਸੀ ਘਿਓ ਦਾ। ਬਸ ਇਹ ਮੈਂ ਵੈਸੇ ਭਾਵੇਂ ਬਿਲਕੁਲ ਸੁੱਕੀ ਵੀ ਬਣਾ ਲੈਂਦੀ, ਤੇ ਸਾਡੇ ਨਾ ਥੋੜ੍ਹਾ ਜਿਹਾ ਪਰਿਵਾਰ ਵਿੱਚ ਜਿਵੇਂ ਤਰੀ ਨਾਲ ਖਾਣ ਵਾਲੇ ਵੀ ਹੈਗੇ, ਫਿਰ ਬਿਲਕੁਲ ਵੀ ਇਹ ਪਈ ਪਈ ਸਬਜ਼ੀ ਨਾ ਬਿਲਕੁਲ ਉਹ ਹੋ ਜਾਣੀ, ਸੁੱਕ ਹੀ ਜਾਣੀ ਹੈ। ਤੇ ਮਾੜੀ ਮਾੜੀ ਹੈਗੀ। ਕੜਛੀ ਨਾਲ। ਲਓ ਜੀ, ਤੁਸੀਂ ਦੱਸੋ ਸਾਡੀ ਸਬਜ਼ੀ ਕਿਵੇਂ ਦੀ ਲੱਗੀ ਤੁਹਾਨੂੰ? ਤੇ ਸਬਜ਼ੀ ਬਹੁਤ ਹੀ ਜ਼ਿਆਦਾ ਸੋਹਣੀ ਬਣੀ ਆ, ਬਹੁਤ ਹੀ ਟੇਸਟੀ ਆ, ਖੁਸ਼ਬੂ ਆਉਂਦੀ ਪਈ ਆ। ਤੇ ਕਿਉਂਕਿ ਜਦੋਂ ਆਪਾਂ ਭੁੰਨਿਆ ਹੋਇਆ ਜੀਰਾ ਪਾਉਂਦੇ ਆ ਨਾ, ਤੇ ਸਬਜ਼ੀ ਬਹੁਤ ਸਵਾਦ ਬਣਦੀ ਹੈ। ਤੇ ਲਓ ਜੀ, ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਬਜ਼ੀ ਕਿਵੇਂ ਦੀ ਲੱਗੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਜੀ। ਤਹਿ ਦਿਲ ਤੋਂ ਅਸੀਸਾਂ ਸਭ ਨੂੰ, YouTube family ਨੂੰ ਵੀ ਤੇ ਬਾਕੀ ਸਾਰਿਆਂ ਨੂੰ ਵੀ ਤਹਿ ਦਿਲ ਤੋਂ ਅਸੀਸਾਂ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।